ਸਾਥੀਓ, ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਸਾਥੀਓ, ਜਿਵੇਂ ਕਿਹਾ ਜਾਂਦਾ ਹੈ ਕਿ ਜਹਾਂ ਚਾਹ ਵਹਾਂ ਰਾਹ, where there is will there is way। ਬੰਦੇ ਨੂੰ, ਇਨਸਾਨ ਨੂੰ ਹਮੇਸ਼ਾ ਕੋਸ਼ਿਸ਼ਾਂ ਨੇ ਜਿਹੜੀਆਂ ਉਹ ਕਰਦੇ ਰਹਿਣੀਆਂ ਚਾਹੀਦੀਆਂ ਨੇ ਤੇ ਉਹਦੇ ਰਿਜ਼ਲਟ ਨੇ ਜਿਹੜੇ ਉਹ ਵੀ ਜਦੋਂ ਕੋਈ ਸਾਫ਼ ਨੀਅਤ ਦੇ ਨਾਲ ਅਹ, ਕੋਸ਼ਿਸ਼ ਕਰੇ, ਮਿਹਨਤ ਕਰੇ ਤੇ ਉਹਦੇ ਰਿਜ਼ਲਟ ਵੀ ਜ਼ਰੂਰ ਅਹ, ਦੇਖਣ ਨੂੰ ਮਿਲਦੇ ਨੇ। ਅੱਜ ਮੈਂ ਆਪਣੇ ਦਫ਼ਤਰ ਸੁਨਾਮ ਆਫਿਸ ਦੇ ਵਿੱਚ ਮੈਂ ਅਹ, ਹਾਜ਼ਰ ਸੀ ਔਰ ਮੈਨੂੰ ਅਹ, ਸਾਡੇ ਸੁਨਾਮ ਦਾ ਹੀ ਇੱਕ ਪਰਿਵਾਰ, ਬਹੁਤ ਵਧੀਆ ਪਰਿਵਾਰ ਹੈ, ਅਹ, ਪ੍ਰਵੀਨ ਜਿੰਦਲ ਜੀ, ਇਹ ਇਹਨਾਂ ਦੇ ਵਾਈਫ, ਇਹਨਾਂ ਦੀ ਬਿਟੀਆ ਤੇ ਇਹਨਾਂ ਦਾ ਬੇਟਾ ਧਰੁਵ, ਇਹ ਮਿਲਣ ਆਏ, ਮੁਬਾਰਕਬਾਦ ਦੇਣ ਆਏ, ਮੂੰਹ ਮਿੱਠਾ ਕਰਾਉਣ ਆਏ ਐਕਚੁਅਲ ਦੇ ਵਿੱਚ ਮੇਰਾ। ਤੇ ਮੈਂ ਜਦੋਂ ਪੁੱਛਿਆ ਕਿ ਕੀ ਅਹ, ਕਾਰਨ ਕੀ ਹੈ, ਕਿਸ ਚੀਜ਼ ਦਾ ਮੂੰਹ ਮਿੱਠਾ ਕਰਾਉਣ ਆਏ ਹੋ ਤੁਸੀਂ, ਤੇ ਇਹਨਾਂ ਨੇ ਮੈਨੂੰ ਦੱਸਿਆ ਕਿ ਪਿਛਲੇ ਸਮੇਂ ਦੇ ਵਿੱਚ ਸਾਥੀਓ ਅਸੀਂ ਕਿਉਂਕਿ ਅਹ, ਭਗਵੰਤ ਮਾਨ ਜੀ ਦੀ ਸਰਕਾਰ ਦਾ, ਕੇਜਰੀਵਾਲ ਸਰ- ਅਹ, ਸਾਹਿਬ ਦਾ ਔਰ ਮੇਰਾ ਖੁਦ ਜ਼ਾਤੀ ਤੌਰ ਤੇ ਵੀ ਮੈਕਸਿਮਮ ਜਿਹੜਾ ਫੋਕਸ ਹੈ ਉਹ ਹੈਲਥ ਔਰ ਐਜੂਕੇਸ਼ਨ ਸੈਕਟਰਸ ਦੇ ਉੱਪਰ ਰਹਿੰਦਾ ਹੈ ਔਰ ਐਜੂਕੇਸ਼ਨ ਹੀ ਇੱਕ ਇਹੋ ਜਿਹੀ ਚੀਜ਼ ਹੈ ਜਿਸ ਦੇ ਵਿੱਚ ਤੁਸੀਂ ਜਿੰਨਾ ਇਨਵੈਸਟ ਕਰੋਗੇ ਬੱਚਿਆਂ ਦੇ ਵਿੱਚ, ਭਵਿੱਖ ਦੇ ਵਿੱਚ ਜਿੰਨਾ ਇਨਵੈਸਟ ਕਰੋਗੇ, ਉਨਾ ਹੀ ਭਵਿੱਖ ਸੁਨਹਿਰਾ ਹੋਊਗਾ। ਤੇ ਸਰਕਾਰੀ ਗ੍ਰਾਂਟਾਂ, ਸਰਕਾਰੀ ਕੰਮਾਂ ਤੋਂ ਤੋਂ ਇਲਾਵਾ ਪਿਛਲੇ ਸਮਿਆਂ ਦੇ ਵਿੱਚ ਤਕਰੀਬਨ ਦਸ ਗਿਆਰਾਂ ਮਹੀਨੇ ਹੋ ਗਏ, ਮੈਂ ਆਪਣੇ ਹਲਕੇ ਸੁਨਾਮ ਦੇ ਜੋ ਅਠਾਰਾਂ ਸੀਨੀਅਰ ਸੈਕੰਡਰੀ ਸਕੂਲ ਸੀਗੇ, ਉਹਨਾਂ ਸਾਰਿਆਂ ਨੂੰ ਇੱਕ ਬੈਂਕ ਦੇ ਸੀਐਸਆਰ ਦੇ ਜ਼ਰੀਏ ਅਸੀਂ ਰੋਬੋਟਿਕ ਲੈਬਸ ਨੇ ਜਿਹੜੀਆਂ ਉਹ ਦਿੱਤੀਆਂ ਸੀਗੀਆਂ ਸੀਐਸਆਰ ਦੇ ਵਿੱਚੋਂ ਔਰ ਦਸ ਹਾਈ ਸਕੂਲਾਂ ਨੂੰ ਅਸੀਂ ਐਕਸਆਰ ਰਿਐਲਿਟੀ ਲੈਬਸ ਨੇ ਜਿਹੜੀਆਂ ਉਹ ਦਿੱਤੀਆਂ ਸੀਗੀਆਂ, ਉਹ ਵੀ ਸੀਐਸਆਰ ਦੇ ਜ਼ਰੀਏ। ਉਹਦਾ ਮਕਸਦ ਮੇਰਾ ਸਿਰਫ ਔਰ ਸਿਰਫ ਇਹੀ ਸੀਗਾ ਕਿ ਬੱਚਿਆਂ ਨੂੰ ਜੋ ਅ, ਜਿਸ ਲੈਵਲ ਦੀ ਪੜ੍ਹਾਈ ਅੱਜ ਦੀ ਡੇਟ ਦੇ ਵਿੱਚ ਡਿਵੈਲਪਡ ਕੰਟਰੀ ਅਮਰੀਕਾ, ਕੈਨੇਡਾ ਦੇ ਵਿੱਚ ਹੋ ਰਹੀ ਹੈ, ਉਸ ਤਰੀਕੇ ਦਾ ਇੱਕ ਐਟਮੋਸਫੀਅਰ ਉਹ ਬੱਚਿਆਂ ਨੂੰ ਦਿੱਤਾ ਜਾ ਸਕੇ, ਖਾਸ ਤੌਰ ਤੇ ਉਹਨਾਂ ਬੱਚਿਆਂ ਨੂੰ ਜਿਹੜੇ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਦੇ ਨੇ। ਸੋ ਉਸ ਇਹ ਤਕਰੀਬਨ ਦਸ ਗਿਆਰਾਂ ਮਹੀਨੇ ਪਹਿਲਾਂ ਦੀ ਗੱਲ ਹੈ। ਅਸੀਂ ਉਹਨਾਂ ਕੰਪਨੀਆਂ ਦੇ ਜਿਹੜੇ ਇੰਜੀਨੀਅਰ ਸੀ ਉਹ ਬੁਲਾਏ, ਟੀਚਰਸ ਨੂੰ ਟ੍ਰੇਨਿੰਗ ਦਿੱਤੀਆਂ ਤੇ ਫਿਰ ਹਰੇਕ ਸਕੂਲ ਨੂੰ ਇੱਕ ਇੱਕ ਰੋਬੋਟਿਕ ਲੈਬ ਔਰ ਐਕਸਆਰ ਰਿਐਲਿਟੀ ਲੈਬਸ ਨੇ ਜਿਹੜੀਆਂ ਉਹ ਦਿੱਤੀਆਂ ਤੇ ਅਹ, ਉਹਦਾ ਅੱਜ ਅਹ, ਨਤੀਜਾ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ ਹੈ। ਇਹ ਅਹ, ਸਾਡਾ ਬੱਚਾ, ਸਾਡਾ ਬੇਟਾ ਧਰੁਵ, ਇਹ ਸੁਨਾਮ ਸੀਨੀਅਰ ਸੈਕੰਡਰੀ ਸਕੂਲ ਬॉयਜ਼ ਦੇ ਵਿੱਚ, ਜਿਹੜਾ ਕਿ ਹੁਣੇ ਜੇ ਅਹ, ਪਿੱਛੇ ਜੇ ਅਹ, ਭਗਵੰਤ ਮਾਨ ਜੀ ਦੀ ਸਰਕਾਰ ਨੇ ਸਕੂਲ ਆਫ ਐਮੀਨੈਂਸ ਬਣਿਆ ਹੈ, Sunam Boys School School of Eminence ਬਣਿਆ, ਉੱਥੇ ਬੱਚਾ ਇਹ ਪੜ੍ਹਦਾ ਹੈ ਤੇ ਇਹ ਮੇਰੇ ਕੋਲ ਇਹ ਆਪਣਾ ਜਿਹੜਾ ਇਹਨਾਂ ਨੇ ਇਹ ਬਣਾਇਆ, ਵੈਸੇ ਸਾਰੀ ਡਿਟੇਲ ਇਹ ਸਮਝਣਗੇ। ਅਹ, ਖੁਸ਼ੀ ਇਸ ਗੱਲ ਦੀ ਹੈ ਕਿ ਇਸ ਬੱਚੇ ਨੇ ਜੋ ਇਹ ਰੋਬੋਟਿਕ ਰਿਪੈਲੈਂਟ ਰੋਬੋਟਿਕ ਰਿਪੈਲੈਂਟ ਜੋ ਬਣਾਇਆ ਹੈ, ਇਹ ਬਲਾਕ ਦੇ ਵਿੱਚ ਵੀ, ਜ਼ਿਲ੍ਹੇ ਦੇ ਵਿੱਚ ਵੀ ਔਰ ਪੰਜਾਬ ਦੇ ਵਿੱਚ ਵੀ ਅਹ, ਪਹਿਲੇ ਨੰਬਰ ਤੇ ਆਇਆ ਹੈ।
ਰਿਪਲੈਂਟ ਰੈਪਲੈਂਟ।
ਪਿਛਲੇ ਸਮੇਂ ਦੇ ਵਿੱਚ ਰਾਸ਼ਟਰੀ ਆਵਿਸ਼ਕਾਰ ਅਭਿਆਨ ਅਹ, ਅਹ, ਕੋਈ ਅਹ, ਇਹ ਫੰਕਸ਼ਨ ਹੋਇਆ ਸੀਗਾ, ਅਹ, ਜਿਹਦੇ ਵਿੱਚ ਕੰਪੀਟੀਸ਼ਨ ਹੋਇਆ ਸੀਗਾ, ਜਿਸ ਦੇ ਵਿੱਚ ਇਹ ਬੱਚਾ ਅਹ, ਧਰੁਵ ਇਹ ਫਰਸਟ ਆਇਆ ਹੈ, ਅਹ, ਤਿੰਨਾਂ ਦੇ ਵਿੱਚ, ਬਲਾਕ, ਡਿਸਟ੍ਰਿਕਟ ਤੇ ਸਟੇਟ। ਸੋ ਇਹ ਇਹ ਇਹਨਾਂ ਦਾ ਹੈ। ਹੁਣ ਧਰੁਵ ਬੇਟਾ, ਤੁਸੀਂ ਸਮਝਾਓ ਕਿ ਤੁਸੀਂ ਬਣਾਇਆ ਕੀ ਹੈ। ਇਹਨੂੰ ਸਟਾਰਟ ਕਰਕੇ, ਬੰਦ ਕਰਕੇ, ਇੱਕ ਵਾਰ ਦੁਬਾਰਾ ਤੋਂ ਸ਼ੁਰੂ ਕਰਕੇ ਸਮਝਾਓ ਕਿ ਤੁਹਾਡਾ ਇਹ ਪਰਪਸ ਕੀ ਸੀਗਾ, ਮਕਸਦ ਕੀ ਸੀ ਤੇ ਕਿਵੇਂ ਫੰਕਸ਼ਨ ਕੀ ਹੈ ਇਸ ਦੀ।
ਹਾਂਜੀ। ਹਾਂਜੀ ਸਰ, ਇਹ ਇੱਕ ਰੋਬੋਟਿਕ ਰੈਪਲੈਂਟ ਹੈ। ਸਾਡਾ ਥੀਮ ਕੰਪਿਊਟੇਸ਼ਨ ਥਿੰਕਿੰਗ ਸੀਗਾ ਸਰ। ਇਹ ਹਾਂਜੀ ਸਰ, ਮੰਨ ਲਓ ਜਿਵੇਂ ਆਪਾਂ ਖੇਤਾਂ ਦੇ ਵਿੱਚ ਸਕੇਅਰ ਕਰੋ ਖੜਾ ਕਰ ਦਿੰਦੇ ਹਾਂ, ਇੱਕ ਜਿਹਨੂੰ ਆਪਾਂ ਡਰਾਉ ਕਹਿ ਦਿੰਦੇ ਹਾਂ ਪੰਜਾਬੀ 'ਚ।
ਥਿੰਕਿੰਗ, ਹਾਂ।
ਸਰ, ਉਹ ਉਸ ਦੇ ਨਾਲ ਕੀ ਹੈ, ਸ਼ੁਰੂਆਤ ਦੇ ਵਿੱਚ ਆਪਾਂ ਜਦੋਂ ਨਵਾਂ ਖੜਾਉਂਦੇ ਹਾਂ ਖੇਤਾਂ ਦੇ ਵਿੱਚ, ਪੱਖੀ ਥੋੜਾ ਬਹੁਤ ਡਰਦੇ ਤਾਂ ਹੈਗੇ, ਪਰ ਹੌਲੀ ਹੌਲੀ ਉਹਨੂੰ ਅਡੈਪਟ ਕਰ ਲੈਂਦੇ, ਤਾਂ ਡਰਦੇ ਹੈ ਨਹੀਂ ਗੇ।
ਹੂੰ
ਉਹਦੇ ਨਾਲ ਕੀ ਹੈ, ਕਿਸਾਨਾਂ ਨੂੰ ਜੋ ਬਹੁਤ ਜ਼ਿਆਦਾ ਨੁਕਸਾਨ ਹੋ ਜਾਂਦਾ, ਉਹਦੀ ਫਸਲ ਖਾ ਜਾਂਦਾ ਹੈ, ਮਤਲਬ ਕਾਫੀ ਨੁਕਸਾਨ ਹੁੰਦਾ ਹੈ। ਤਾਂ ਸਾਨੇ ਤੁਹਾਡੀ ਜਿਹੜੀ ਰੋਬੋਟਿਕ ਕਿਟ ਸੀ, ਉਸ ਨੂੰ ਯੂਜ਼ ਕਰਕੇ ਇੱਕ ਅਜਿਹਾ ਰੋਬੋਟਿਕ ਸਕੇਅਰ ਕਰੋ ਤਿਆਰ ਕੀਤਾ ਹੈ, ਜਿਵੇਂ ਕੋਈ ਵੀ ਬਰਡ ਫੀਲਡ ਦੇ ਵਿੱਚ ਆਵੇ ਤਾਂ ਉਸ ਨੂੰ ਕਿ ਡਰਾਉਣ ਵਾਸਤੇ ਕਿ ਕ੍ਰੋਪਸ ਨੂੰ ਇਹ ਕੋਈ ਵੀ ਡੈਮੇਜ ਨਾ ਕਰ ਪਾਉਣ।
ਹੂੰ
ਸਰ, ਇਹ ਕੀ ਹੈ, ਉਸ ਇਹਦੀ ਫੰਕਸ਼ਨਿੰਗ ਕਿਵੇਂ ਹੈ? ਜੋ ਵੀ ਬਰਡ ਆਏਗਾ, ਉਸ ਦੀ ਵੌਇਸ ਨੂੰ ਡਿਟੈਕਟ ਕਰਕੇ, ਉਹਦੇ ਸਾਊਂਡ ਸੈਂਸਰਸ ਨੇ ਕਾਫੀ ਸਾਰੇ ਲਗਾ ਰੱਖੇ ਨੇਗੇ, ਉਹਦੀ ਵੌਇਸ ਨੂੰ ਡਿਟੈਕਟ ਕਰਕੇ, ਸਾਊਂਡ ਸੈਂਸਰ ਇਹ ਉਸ ਦੀ ਵੌਇਸ ਨੂੰ ਡਿਟੈਕਟ ਕਰਕੇ ਸਰ, ਇਹ ਆ ਇਹਦੀ ਆਰਮਸ ਨੇ ਉਸ ਨੂੰ ਡਰਾਉਣ ਵਾਸਤੇ ਸਰ, ਸਕੇਅਰ ਕਰਨ ਵਾਸਤੇ।
ਕੋਈ ਵੀ ਪੰਛੀ ਆਏਗਾ ਫਸਲ ਨੂੰ ਖਰਾਬ ਕਰਨ ਦੇ ਲਈ ਤੇ ਇਹਦੇ ਜਿਹੜੇ ਵੌਇਸ ਸੈਂਸਰਸ ਲੱਗੇ ਨੇ, ਉਹਨਾਂ ਨੂੰ ਸੈਂਸ ਕਰਕੇ ਆਪਣੇ ਆਪ ਚੱਲ ਪਏਗਾ।
ਹਾਂਜੀ। ਹਾਂਜੀ। ਹਾਂਜੀ ਹਾਂਜੀ automated ਹੈ ਸਭ ਕੁਝ।
Okay, very good, very good,
ਇਹ ਉਹਦੀ ਆਰਮਸ ਨੇ ਉਸ ਨੂੰ ਡਰਾਉਣ ਵਾਸਤੇ।
okay
sir, ਇਸ ਤੇ ਹਾਈ ਫ੍ਰੀਕੁਐਂਸੀ ਦਾ ਇੱਕ ਸਾਇਰਨ ਵੱਜੇਗਾ। ਸ- ਹਾਂਜੀ, ਉਹਨਾਂ ਨੂੰ ਅਹ, ਕੀ ਉਹਨਾਂ ਨੂੰ ਇਰੀਟੇਸ਼ਨ ਹੋਵੇ।
okay ਠੀਕ ਹੈ,
ਹਾਂਜੀ, ਉਹਦੀ ਸਰ ਸਾਨੇ ਫ੍ਰੀਕੁਐਂਸੀ ਇਸ ਹਿਸਾਬ ਨਾਲ ਸੈੱਟ ਕੀਤੀ ਹੈ, ਸਾਡੀ ਕੋਡਿੰਗ ਵਗੈਰਾ ਕੀਤੀ ਹੈ ਉਹਦੇ ਵਿੱਚ ਕਿ ਕਿੰਨੇ ਟਾਈਮ ਤੱਕ ਇਹ ਚੱਲੇਗਾ, ਕਿੰਨੀ ਜ਼ਿਆਦਾ ਫ੍ਰੀਕੁਐਂਸੀ ਹੋਊਗੀ। ਤਾਂ ਸਾਨੇ ਇਸ ਹਿਸਾਬ ਨਾਲ ਕੀਤੀ ਹੈ ਕਿ ਉਹਨਾਂ ਨੂੰ ਬਰਡ ਨੂੰ ਸਿਰਫ ਇਰੀਟੇਸ਼ਨ ਹੋਵੇ, ਕਿ ਮਰਨ ਨਾ, ਨੁਕਸਾਨ ਕੋਈ ਨਾ ਹੋਵੇ ਉਹਨਾਂ ਨੂੰ।
ਠੀਕ ਹੈ।
ਹਾਂਜੀ, ਆਪ ਆਪਾਂ ਨੂੰ ਸਹੀ ਰਵੇ। ਸਰ, ਉੱਤੇ ਸਾਨੇ ਮੰਨ ਲਓ ਇੱਕ ਅਲਟਰਾਸੋਨਿਕ ਸੈਂਸਰ ਲਗਾਇਆ ਹੋਇਆ ਹੈ। ਮੰਨ ਲਓ ਸਰ।
ਇਹ ਇਹ ਸੈਂਸਰ ਹੈ।
ਹਾਂਜੀ ਹਾਂਜੀ ਸਰ।
ਓਕੇ।
ਇਹ ਠੀਕ ਹੈ ਸਰ, ਉਹਦੇ ਕਰ ਉਹਦੇ ਕਰਕੇ ਮੰਨ ਲਓ ਸਰ, ਇਹਦੇ ਮੰਨ ਲਓ ਨੇ ਵੌਇਸ ਡਿਟੈਕਟ ਨਹੀਂ ਕੀਤੀ ਜਾਂ ਫਿਰ ਉਹਨੇ ਆਵਾਜ਼ ਨਹੀਂ ਕੀਤੀ ਸਰ, ਮੰਨ ਲਓ ਪੰਛੀ ਨੇ, ਇਹਦੀ ਇਹਦੀ ਰੇਡੀਅਸ ਦੇ ਵਿੱਚ ਜੋ ਵੀ ਕੋਈ ਆਇਆ ਤਾਂ ਉਹਨੂੰ ਡਿਟੈਕਟ ਕਰ ਲੇਗਾ ਪੰਛੀ।
ਹੂੰ ਹੂੰ ਜੇ ਪੰਛੀ ਨੇ ਆਵਾਜ਼ ਨਹੀਂ ਵੀ ਕੀਤੀ ਤੇ ਇਹਦੇ ਰੇਡੀਅਸ ਦੇ ਵਿੱਚ ਆ ਗਿਆ ਤਾਂ ਸੈਂਸਰ।
ਹਾਂਜੀ, ਉਹਦੇ ਵਾਸਤੇ ਵੀ ਸਾਡੇ ਸੋਲੂਸ਼ਨ। ਹਾਂਜੀ, ਉਹਦੇ ਉਹ ਮਤਲਬ ਕਿ ਆਵਾਜ਼ ਨਹੀਂ ਕੀਤੀ ਤੇ ਇਹਦੇ ਰੇਡੀਅਸ ਦੇ ਵਿੱਚ ਆ ਗਿਆ, ਉਹਦੀ ਰੇਂਜ ਆਪਾਂ ਜਿਸ ਹਿਸਾਬ ਨਾਲ ਸੈੱਟ ਕਰ ਸਕਦੇ ਹਾਂ, ਇਹਦੇ ਰੇਡੀਅਸ ਦੇ ਕੋਈ ਵੀ ਆ ਗਿਆ ਤਾਂ ਇਹ ਚੱਲੇਗਾ।
ਓਕੇ, ਵੈਰੀ ਗੁੱਡ। ਹਾਂ।
ਇਹਦੀ ਆਰਮਸ ਤੇ ਇਹਦੀ ਬਜ਼ਰ ਸਾਇਰਨ ਵੱਜੇਗਾ ਹਾਈ ਫ੍ਰੀਕੁਐਂਸੀ ਦਾ।
ਹੂੰ ਹੂੰ
ਹਾਂਜੀ, ਤੇ ਇਸ ਦੇ ਵਿੱਚ ਤੁਹਾਨੂੰ ਮੈਂ ਫੰਕਸ਼ਨ ਦਿਖਾਣਾ ਇਹਦੀ।
ਦਿਖਾਓ ਬੇਟਾ, ਦਿਖਾਓ।
ਹਾਂਜੀ, ਹੁਣ ਅ, ਹਾਂਜੀ।
ਇਹ ਤੁਸੀਂ ਆਟੋ ਔਨ ਤੇ ਪਾ ਦਿੱਤਾ।
ਹਾਂਜੀ, ਹੁਣ ਇਹ ਸਰ ਆਪਣੇ ਆਪ ਚੱਲੇਗਾ ਆਟੋਮੈਟਿਕ।
ਓਕੇ ਓਕੇ
ਹਾਂਜੀ ਸਰ, ਮੰਨ ਲਓ ਉਹਨੇ ਅਲਟਰਾਸੋਨਿਕ ਸੈਂਸਰ, ਇਹਦੀ ਰੇਂਜ ਦੇ ਵਿੱਚ ਕੁਝ ਵੀ ਆਇਆ ਤਾਂ ਇਹ ਚੱਲੇਗਾ। ਜਿਵੇਂ ਸਰ ਇਹ ਹੈਗਾ।
ਅੱਛਾ, ਤੁਸੀਂ ਸੈਂਸਰ ਤੇ ਜਦੋਂ ਹੱਥ ਕੀਤਾ, that means ਕੋਈ ਵੀ ਬਰਡ ਇਹਦੇ ਅੱਗੇ ਆਏਗਾ ਤੇ ਆਪਣੇ ਆਪ ਆਟੋਮੈਟਿਕਲੀ ਚੱਲ ਪੈਣਾ ਇਹਨੇ।
ਹਾਂਜੀ, ਬ- ਹਾਂਜੀ ਹਾਂਜੀ, ਆਟੋਮੈਟਿਕ ਹੈ ਸਭ ਕੁਝ। ਰੋਬੋਟਿਕ, ਜਿਵੇਂ ਆਪਾਂ ਕਹਿੰਦੇ ਕਿ ਰੋਬੋਟ ਹੁੰਦਾ ਹੈ, ਇਹ ਉਹ ਰੋਬੋਟ ਹੀ ਹੈ।
ਕੀ ਬਾਤ ਹੈ, ਇਹ ਤਾਂ ਵੈਰੀ ਗੁੱਡ।
ਹਾਂਜੀ ਹਾਂਜੀ ਆਹ ਦੇਖੋ, ਇਹ ਸਾਇਰਨ ਲੱਗਿਆ ਉਹਨੂੰ ਇਰੀਟੇਸ਼ਨ ਕਰਨ ਵਾਸਤੇ ਅੰਦਰ। ਇਹ ਸਰ ਜਿਵੇਂ ਆਪਾਂ ਮੰਨ ਲਓ ਇਹਦੇ ਅੰਦਰ ਸਾਰਾ, ਜਿਵੇਂ ਇਹਦਾ ਬ੍ਰੇਨ ਹੋ ਗਿਆ, ਇਹ ਇਹਦੇ ਵਿੱਚ ਸਾਰਾ ਕੁਝ ਅੰਦਰ ਫਿੱਟ ਕਰ ਰੱਖਿਆ ਹੈ।
ਹਾਂ ਹਾਂ ਆ ਤੁਸੀਂ ਇਹ ਵੌਇਸ,
ਇਹ ਹਾਂਜੀ, ਵੋਇਸ ਸੈਂਸਰ, ਸਾਊਂਡ ਸੈਂਸਰ।
ਕੀ ਬਾਤ ਹੈ, ਬੜੀ ਕਮਾਲ ਦੀ ਚੀਜ਼ ਬਣਾਈ।
ਹਾਂਜੀ, ਇਹ ਸਰ ਜਿਵੇਂ ਇਹਦਾ ਸਟਰਕਚਰ ਸਾਰਾ, ਜਿਵੇਂ ਆਪਾਂ ਸਕੇਅਰ ਕਰੋ ਆਪਾਂ ਖੜਾ ਕਰਦੇ ਹਾਂ, ਉਹ ਉਸ ਟਾਈਪ ਸਾਨੇ ਬਣਾਇਆ ਹੈ, ਉਹਨੂੰ
ਹਾਂ।
ਹੁਣ ਆਹ ਦੇਖੋ, ਆਵਾਜ਼ ਕਰਕੇ ਆਵਾਜ਼ ਨਾਲ ਚਲਾ ਕੇ ਚੱਲਦੇ।
ਡਰਾਉਣ ਵਾਸਤੇ। ਹਾਂਜੀ, ਹੁਣ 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 ਮੈਂ ਤੁਹਾਨੂੰ ਆਵਾਜ਼ ਨਾਲ ਚਲਾ ਕੇ ਦਿਖਾਉਂਦਾ।
ਹੂੰ
ਜਿਵੇਂ ਚਿੜੀਆ ਦੀ ਵੋਇਸ ਆਪਾਂ ਨੇ ਇਸ ਦੇ ਵਿੱਚੋਂ ਲੈ ਲਈ,
ਹੂੰ ਹੂੰ
ਚਿੜੀਆ ਦੀ ਵੋਇਸ ਨੂੰ ਡਿਟੈਕਟ ਕਰਕੇ ਇਹ ਚੱਲੇਗਾ।
ਬਾਤ।
ਇੱਕ ਸਰ ਹੋਰ ਵੀ ਹੈ ਇਹ, ਜੇ ਹੁਣ ਕੋਈ ਜਿਵੇਂ ਪਸ਼ੂ ਆ ਰਿਹਾ, ਉਹ ਵੀ ਦੱਸ ਨਾ ਕਿ ਇਹ
ਹਾਂ।
ਜਿਵੇਂ ਹਾਂਜੀ, ਇਹ ਹੋ ਗਿਆ ਸਰ, ਇਹ ਹੋ ਗਿਆ, ਠੀਕ ਹੈ।
ਲੇਜ਼ਰ ਸਿਸਟਮ ਵੀ ਲਗਾਇਆ ਜੀ ਇਹਦੇ।
ਇਹ ਤਾਂ ਜਿਵੇਂ ਆਪਾਂ ਫਸਲ ਨੂੰ ਅ, ਬਚਾਉਣ ਵਾਸਤੇ ਪੰਛੀਆਂ ਤੋਂ, ਠੀਕ ਹੈ ਸਰ।
ਅੱਛਾ। ਹਾਂ।
ਇਸ ਨੂੰ ਉਸ ਨੂੰ ਆਪਾਂ ਹੋਰ ਵੀ ਜਗ੍ਹਾ ਯੂਜ਼ ਕਰ ਸਕਦੇ, ਜਿਵੇਂ ਸੋਲਰ ਪੈਨਲ। ਅੱਜ ਕੱਲ੍ਹ ਆਪਾਂ ਸਾਰੇ ਕਹਿੰਦੇ ਸੋਲਰ ਪੈਨਲ ਲਗਾਓ, ਸੋਲਰ ਐਨਰਜੀ ਬਚਾਓ। ਤਾਂ ਸਰ ਉਹਦੇ ਵਿੱਚ ਸੋਲਰ ਪੈਨਲਸ ਨੂੰ ਮੇਨਟੇਨ ਕਰਨ ਦਾ ਬਹੁਤ ਸਰ ਕੋਸਟ ਆਉਂਦਾ ਹੈ।
ਹੂੰ
ਉਹਦੇ ਉੱਤੇ ਕੀ ਹੈ, ਪੰਛੀ ਆ ਕੇ ਬਹਿ ਜਾਂਦੇ ਨੇ, ਸਨਲਾਈਟ ਬਹੁਤ ਰੋਕ ਲੈਂਦੇ ਨੇ ਸਰ, ਐਨਰਜੀ ਦਾ ਬਹੁਤ ਫਰਕ ਪੈ ਜਾਂਦਾ ਹੈ।
ਹੂੰ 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 ਹੂੰ
ਤੇ ਸੋਲਰ ਪੈਨਲ ਨੂੰ ਕੀ ਆਪਣੀ ਸ਼ੀਟਸ ਆਪਾਂ ਕਹਿੰਦੇ ਆ ਉਹਦੇ ਨਾਲ ਗੰਦਾ ਕਰ ਦਿੰਦਾ ਹੈ।
ਹੂੰ
ਉਹਨੂੰ ਸਾਫ਼ ਕਰਨ ਸਰ ਬਹੁਤ ਕੋਸਟ ਆਉਂਦੀ ਹੈ। ਕਈ ਵਾਰ ਸੋਲਰ ਪੈਨਲ ਵੀ ਖਰਾਬ ਹੋ ਜਾਂਦੇ ਨੇ।
ਬਿਲਕੁਲ ਠੀਕ, ਬਿਲਕੁਲ ਠੀਕ ਹੈ।
ਸਰ ਇਹ ਉੱਥੇ ਲੱਗ ਸਕਦਾ ਹੈ। ਸਰ ਇਸ ਨੂੰ ਆਪਾਂ ਏਅਰਪੋਰਟ ਰਨਵੇਜ਼ ਨਹੀਂ ਹੁੰਦੇ ਸਰ, ਜਿੱਥੇ ਏਅਰਪਲੇਨ ਏਅਰਪਲੇਨ ਚੱਲਦੇ ਨੇ ਹਨਾ ਸਰ, ਉੱਥੇ ਵੀ ਲਗਾ ਸਕਦੇ ਹਾਂ।
ਹੂੰ
ਕਈ ਵਾਰ ਆਪ ਪਾਇਲਟ ਜਿਵੇਂ ਚਲਾ ਰਿਹਾ ਹੈ, ਰਾਤ ਦਾ ਵਕਤ ਹੈ ਜਿਵੇਂ ਵੀ, ਤਾਂ ਉੱਥੇ ਬਰਡ ਆ ਕੇ ਬਹਿ ਜਾਂਦੇ ਨੇ, ਉਹਨਾਂ ਨੂੰ ਵੀ, ਬਰਡਸ ਨੂੰ ਵੀ ਨੁਕਸਾਨ, ਪਾਇਲਟ ਨੂੰ ਵੀ, ਕਿੰਨੀ ਜਾਨਾਂ ਸਰ ਉਹ ਹੋ ਸਕਦੇ ਨੇ।
ਹੂੰ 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 ਹੂੰ
ਇਸ ਨੂੰ ਸਰ ਆਪਾਂ ਹੋਰ ਜਿਵੇਂ ਆਪਾਂ ਜਿਵੇਂ ਫਿਸ਼ ਫਾਰਮਿੰਗ ਕਰਦੇ ਹਾਂ ਸਰ, ਜਿਵੇਂ ਫਿਸ਼ ਨੂੰ ਕੋਈ ਵਾਰ ਚੱਕ ਕੇ ਲੈਂਦੇ ਨੇ ਬਰਡਸ ਹੋਰ, ਉੱਥੇ ਆਪਾਂ ਇਸ ਨੂੰ ਵਰਤ ਸਕਦੇ ਹਾਂ ਸਰ।
ਹੂੰ
ਇਹਦੀ ਕਾਫੀ ਸਾਰੇ ਐਪਲੀਕੇਸ਼ਨ ਨੇ ਸਰ, ਇਹਨੂੰ ਕਾਫੀ ਜਗ੍ਹਾ ਯੂਜ਼ ਕਰ ਸਕਦੇ ਹਾਂ।
ਬੇਸਿਕ ਬੇਸਿਕਲੀ ਜਿੱਥੇ ਵੀ ਬਰਡ ਰਿਪੈਲ ਕਰਨਾ ਹੈ, ਉੱਥੇ ਇਹ ਯੂਜ਼ ਹੋ ਸਕਦਾ ਹੈ by sound also and by automatic sensor also.
ਹਾਂਜੀ, ultrasonic sensor. ਹਾਂਜੀ, ਸਾਰਾ ਆਟੋਮੇਟਿਡ ਹੈ।
ਇੱਕ ਖੇਤ ਖੇਤ ਵਾਲਾ ਹੈ ਜੀ, ਖੇਤ ਦੇ ਵਿੱਚ ਜੀ
ਹਾਂਜੀ, ਇਹ ਸਰ ਜਿਵੇਂ ਖੇਤ ਹੋ ਗਿਆ, ਆਪਾਂ ਨੇ ਇਹਦੇ ਵਿੱਚ ਕੀ ਕੀਤਾ ਹੈ ਕਿ ਮੰਨ ਲਓ ਕੋਈ ਵੀ ਅਵਾਰਾ ਪਸ਼ੂ, ਕੋਈ ਵੀ ਬਿਨਾਂ ਕਿਸਾਨ ਦੀ ਮਰਜ਼ੀ ਤੋਂ ਸਰ, ਕੋਈ ਵੀ ਚੋਰ ਵੀ ਆ ਗਿਆ ਸਰ, ਮੰਨ ਲਓ ਆ ਗਿਆ ਅੰਦਰ, ਕੀ ਉਰੇ ਕੀ ਲੇਜ਼ਰ ਸਿਕਿਉਰਿਟੀ ਸਿਸਟਮ ਲਗਾਇਆ ਹੋਇਆ ਹੈ, ਕੋਈ ਵੀ ਅੰਦਰ ਵੜਿਆ ਤਾਂ ਸਰ ਉਹਦੇ ਇੱਕ ਸਾਇਰਨ ਵੱਜੇਗਾ ਹਾਈ ਫ੍ਰੀਕੁਐਂਸੀ ਦਾ, ਉਹਨੂੰ ਕੀ ਸਾਇਰਨ ਤੇ ਨਾਲ ਉਹਦੇ ਫਾਰਮਰ ਦੇ ਫੋਨ ਤੇ ਕੋਲ ਜਾਏਗਾ ਮੈਸੇਜ ਕਿ ਤੁਹਾਡੇ ਵੀ ਖੇਤ ਦੇ ਵਿੱਚ ਕੋਈ ਆਇਆ ਹੈ।
ਹੂੰ ਹੂੰ ਹੂੰ
ਤੇ ਤੁਹਾਨੂੰ
ਉਹ ਸੈਂਸਰ ਤੁਸੀਂ ਕਿੱਥੇ ਲਗਾਇਆ ਹੋਇਆ?
ਉਹ ਆ ਸੀ ਜੀ, ਉਹ ਆ ਸੀ ਜੀ, ਇਹ ਲੱਗਿਆ ਹੋਇਆ ਜੀ, ਇਹਦੇ ਵਿੱਚ ਲੱਗਿਆ
ਹਾਂਜੀ, ਇਹ ਸਾਰਾ ਸਿਸਟਮ ਲਗਾਇਆ ਹੋਇਆ ਸਰ ਸਾਨੇ।
ਇਹ ਸੈਂਸਰਸ ਨੇ
ਇਹ ਇਹ ਸਿਸਟਮ ਇੱਥੇ ਲੱਗਿਆ ਹੋਇਆ ਸਾਰਾ ਸੈਂਸਰ ਸਿਸਟਮ।
ਨਹੀਂ ਸਰ, ਇਹ ਮਿਰਰਸ ਨੇ, ਲੇਜ਼ਰ ਲੇਜ਼ਰ ਨਾਲ
ਲੇਜ਼ਰ ਇਹਦੇ ਵਿੱਚ ਹੈ ਜੀ, ਲੇਜ਼ਰ ਤੇ ਇਹਦੇ
ਕਿਵੇਂ?
ਲੇਜ਼ਰ।
ਵਿੱਚੋਂ ਦੀ ਤਾਰ ਨਹੀਂ, ਉਹ ਲੇਜ਼ਰ ਚੱਲ ਚੱਲੇਗਾ
ਹਾਂਜੀ, ਇਹਦੇ ਅੰਦਰ ਸਭ ਕੁਝ। ਹਾਂਜੀ
ਇਹਦੇ ਵਿੱਚ?
ਇੱਥੋਂ ਦੀ
ਹਾਂਜੀ, ਸਭ ਕੁਝ
ਓਕੇ।
ਲੇਜ਼ਰ ਹੈ ਜੀ, ਉਹਦੇ ਵਿੱਚ ਦੀ ਕਵਰ ਹੋ ਜਾਏਗਾ ਸਾਰਾ ਜੀ ਇਹ
ਸਰਕਿਟ ਵਗੈਰਾ ਲਗਾਇਆ ਉਹਦੇ ਵਿੱਚ ਸਭ ਕੁਝ
ਮਾੜੀ ਔਨ ਕਰਕੇ ਆਉਣ।
ਸਾਰਾ।
ਅੱਛਾ,
ਔਨ ਲੇਜ਼ਰ ਤਾਂ ਔਨ ਹੋ ਜੀ, ਬੈਟਰੀ ਬੈਟਰੀ ਇੱਕ
ਹੈ। ਨਹੀਂ ਬੈਠ
ਕੋਈ ਨਹੀਂ, ਕੋਈ ਨਹੀਂ।
ਦਾ ਫੋਨ ਵੀ ਇੱਥੇ ਕਰ।
ਹਾਂਜੀ।
ਤੁਸੀਂ ਤੁਸੀਂ that ਮੀਨ ਜੇ ਕੋਈ ਅਹ, ਜਾਨਵਰ ਵੀ ਆ ਵੜਦਾ ਹੈ, ਤੇ ਇਹ
ਹਾਂਜੀ ਹਾਂਜੀ, ਇਸ ਦੀ ਰੇਂਜ ਬਣਾਈ ਹੋਈ ਹੈ ਜੀ, ਇਹ ਮਤਲਬ ਚਾਰ
ਹਾਂਜੀ।
ਇਹ ਤੁਸੀਂ ਇਹ ਤੁਸੀਂ ਮਿਰਰਸ ਨੇ ਤਾਂ ਕਿ ਮਿਰਰ ਤੋਂ ਰਿਫਲੈਕਟ
ਦੀਵਾਰੀ ਹੋ ਗਈ ਜੀ ਉਹਨਾਂ ਦੀ। ਮਿਰਰ ਰਿਫਲੈਕਟਰ
ਹਾਂਜੀ।
ਰਿਫਲੈਕਟਰਸ ਨੇ ਇਹ।
ਹਾਂਜੀ ਹਾਂਜੀ ਇਹਦੇ ਵਿੱਚ ਜਿਵੇਂ ਲੇਜ਼ਰ ਐਂ ਜਾਏਗੀ ਐਵੇਂ, ਇਹਦੇ ਚ ਮਤਲਬ ਖੇਤ ਦੇ ਚਾਰੇ ਪਾਸੇ ਸਰ ਲੇਜ਼ਰ ਸਿਕਿਉਰਿਟੀ ਸਿਸਟਮ ਹੈ ਕਿ ਕੋਈ ਵੀ ਅੰਦਰ ਵੜਿਆ ਬਿਨਾਂ ਉਹਦੀ ਅਹ, ਉਸ ਤੋਂ ਪਰਮਿਸ਼ਨ ਤੋਂ, ਤਾਂ ਉਹਦੇ ਫੋਨ ਤੇ ਕਾਲ ਆਏਗੀ, ਮੈਸੇਜ ਆਏਗੀ, ਉਹਨੂੰ ਅਲਰਟ ਆਵੇ, ਅਲਰਟ ਆਊਗਾ ਕਿ ਉਹ ਕਿ ਤੁਹਾਡੇ ਫ- ਅਹ, ਇਹਦੇ ਫਾਰਮ ਦੇ
ਸਮਝ ਗਿਆ ਮੈਂ। ਹਾਂ,
ਖੇਤ ਚ ਐਂਟਰੀ ਕਰ ਲਈ, ਐਂਟਰੀ
ਵਿੱਚ ਕੋਈ ਵੜਿਆ, ਕਿਸੇ ਨੇ ਐਂਟਰੀ ਕੀਤੀ ਹੈ।
Very good.
ਹਾਂਜੀ, ਤੇ ਸਾਨੇ ਇਹਦੇ ਵਿੱਚ ਐਡਵਾਂਸਮੈਂਟ ਕੀ ਕੀਤਾ, ਇਹਦੇ ਸਾਈਡ ਤੇ ਨਾ ਸਰ ਇੱਕ ਅਸੀਂ ਤਾਰਾਂ ਲਗਾ ਦਾਂਗੇ, ਜਿਵੇਂ ਫੈਂਸਿੰਗ ਕਰਦੇ ਆ, ਉਹਦੇ ਵਿੱਚ ਕੀ ਕਰੰਟ ਤੋੜਾਂਗੇ ਥੋੜਾ ਜਿਹਾ ਥੋੜਾ ਜਿਹਾ,
ਹੂੰ
ਤੇ ਹਲਕਾ ਝਟਕਾ ਵੀ ਲੱਗੇਗਾ ਜੀ।
ਕਿ ਮਤਲਬ ਕੋਈ ਵੀ ਅਗਰ ਬਿਨਾਂ ਉਹਦੀ ਪਰਮਿਸ਼ਨ ਤੋਂ ਆਇਆ, ਕੋਈ ਵੀ ਉਹਨੂੰ ਝਟਕਾ ਹਲਕਾ ਜਿਹਾ, ਜ਼ਿਆਦਾ ਨਹੀਂ,
ਹੂੰ
ਠੀਕ ਹੈ।
ਹੂੰ ਹੂੰ
ਹਲਕਾ ਜਿਹਾ, ਕਿ ਕੋਈ ਆਵਾਰਾ ਪਸ਼ੂ ਆਇਆ ਸਰ ਬਹੁਤ ਖਰਾਬ ਕਰ ਦਿੰਦਾ ਹੈ, ਤਾਂ ਉਸ ਤੋਂ ਬਚਾਉਣ ਵਾਸਤੇ ਸਰ।
ਹੂੰ Very good.
ਹਾਂਜੀ, ਉਹਦੇ ਫੋਨ ਤੇ ਅਲਰਟ ਜਾਂ ਕਾਲ ਜਾਊਗੀ ਕਿ ਵੀ ਤੁਹਾਡੇ ਕੋਈ ਆਇਆ। ਹਾਂਜੀ।
ਕੀ ਬਾਤ ਹੈ। ਇਹ ਨਹੀਂ, ਇਹ ਤਾਂ ਫਿਰ ਇਕੱਲੇ ਖੇਤਾਂ ਵਾਸਤੇ ਕਿਉਂ? ਇਹ ਤਾਂ ਜੇ ਕਿਸੇ ਹੋਰ ਕਿਸੇ ਕੈਂਪਸ ਵਾਸਤੇ
ਹਾਂਜੀ,
ਹਾਂਜੀ ਹਾਂਜੀ,
ਵੀ।
ਹੋਰ ਜਿਵੇਂ ਸਰ ਅੱਜ ਕੱਲ੍ਹ ਆਰਟ
ਘਰਾਂ ਦੀ ਸਿਕਿਉਰਿਟੀ ਵਾਸਤੇ ਵੀ ਹੋ ਗਿਆ, ਹੋਰ ਹੋ ਗਿਆ, ਹਰ ਇੱਕ ਥਾਂ ਤੇ ਮਤਲਬ ਕਿਸੇ ਦਾ ਵੀ ਕੰਮ ਕਰ ਲੈ ਸਕਦੇ ਹਾਂ ਜੀ ਇਸ ਚੀਜ਼ ਦਾ।
ਘਰਾਂ ਦੀ ਸਿਕਿਉਰਿਟੀ ਹੋ ਗਈ ਸਰ, ਜਿਵੇਂ ਏਅਰਪੋਰਟ ਤੇ ਸਿਕਿਉਰਿਟੀ ਹੋ ਗਈ, ਜਾਂ ਫਿਰ ਕਿਤੇ ਸਰ ਹਾਈ ਸਿਕਿਉਰਿਟੀ ਸਿਸਟਮ ਜਿਵੇਂ ਡੀ ਆਰ ਡੀ ਓ ਵਗੈਰਾ ਐਦਾਂ ਅਪਾਰਟਮੈਂਟਸ, ਉੱਥੇ ਸਰ ਇਸ ਨੂੰ ਆਪਾਂ ਵਰਤ ਸਕਦੇ ਹਾਂ।
ਹੂੰ
ਜਿੱਥੇ ਵੀ ਸਿਕਿਉਰਿਟੀ ਸਿਸਟਮ ਆ ਗਿਆ ਜੀ, ਉੱਥੇ ਵੀ ਲੱਗ ਸਕਦਾ ਜੀ ਇਹ,
ਸਰ, ਬਿਲਕੁਲ ਠੀਕ
ਹਾਂਜੀ,
ਸੈਂਸ ਕਰ ਸਕਦਾ।
ਹੈ, ਬਿਲਕੁਲ ਠੀਕ ਹੈ।
ਤੇ ਹਾਈ ਸਿਕਿਉਰਿਟੀ ਚਾਹੀਦੀ ਸਰ ਉੱਥੇ।
ਨਹੀਂ, ਵੈਰੀ ਗੁੱਡ ਬੇਟਾ। ਇਹ ਕਿੰਨੀ ਦੇਰ ਲੱਗੀ ਤੁਹਾਨੂੰ ਉਧਰੋਂ ਬਣਾਉਣ ਚ?
ਹਾਂਜੀ। ਸਰ ਕਾਫੀ ਟਾਈਮ ਲੱਗ ਗਿਆ ਸਰ, ਮਤਲਬ ਅਹ, ਮਹੀਨਾ ਕੁ ਤਾਂ, ਮਤਲਬ ਅੱਧਾ ਕੁ ਮਹੀਨਾ।
ਹਾਂ, ਇਹ ਆਈਡੀਆ ਤੁਹਾਡਾ ਆਪਣਾ ਹੀ ਸੀਗਾ ਜਾਂ ਤੁਸੀਂ ਕਿਤੋਂ ਕਿਸੇ?
ਨਹੀਂ ਸਰ, ਆਪਦਾ ਸੀਗਾ। ਐਕਚੁਅਲੀ ਮੇਰੇ ਇੱਕ ਫਰੈਂਡ ਸੀਗਾ, ਉਹਦੇ ਫਾ ਉਹਦੇ ਅਹ, ਇਹਦੇ ਫਾਦਰ ਨੇ ਫਾਰਮਰ ਸੀਗੇ।
ਹੂੰ ਹੂੰ
ਮੈਨੂੰ ਉਹਨੂੰ ਸੁਣਿਆ ਸੀਗਾ ਕਹਿੰਦੇ ਹੋਏ ਕਿ ਉਹਦੇ ਮਤਲਬ ਬਰਡਸ ਐਵੇਂ ਕੁਝ ਖਾ ਜਾਂਦੇ ਨੇ, ਤਾਂ ਮੈਂ ਉੱਥੋਂ ਆਈਡੀਆ ਲਿੱਤਾ ਕਿ ਆਪਾਂ ਇੱਦਾਂ ਕੁਝ ਬਣਾਇਆ।
ਹੂੰ
ਰਿਸਰਚ ਕੀਤਾ, ਮੈਨੂੰ ਮਿਲੇ ਸਕੇਅਰਕਰੋ ਕਿ ਆਪਾਂ ਸਕੇਅਰਕਰੋ ਬਣਾਉਂਦੇ ਹਾਂ।
ਹੂੰ ਹੂੰ
ਫਿਰ ਮੈਂ ਜਿਹੜੀ ਥੋੜੇ ਕਿਟ ਸੀਗੀਆਂ, ਮੈਂ ਆਪਣੇ ਟੀਚਰ ਨਾਲ ਗੱਲ ਕੀਤੀ ਆ, ਪ੍ਰਿੰਸੀਪਲ ਨਾਲ, ਉਹਨਾਂ ਨੇ ਕਿਹਾ ਕਿ ਸਾਡੇ ਪਾਸ ਤੁਹਾਡੇ ਵੱਲੋਂ ਭੇਜੇ ਗਏ ਰੋਬੋਟਿਕ ਕਿਟਸ ਵਗੈਰਾ ਨੇ।
ਹੂੰ
ਮੈंने ਉਹਨਾਂ ਤੇ ਸਾਰੇ ਟ੍ਰੇਨਿੰਗ ਵਾਸਤੇ ਭੇਜੇ ਹੋਏ ਸੀ, ਉਹਦੇ ਵਿੱਚ ਸਾਰਾ ਮੈंने ਦੇਖਿਆ, ਕੋਡਿੰਗ ਕੀਤੀ, ਸਿੱਖੀ, ਤਾਂ ਸਰ ਮੈंने ਇੰਪਲੀਮੈਂਟ ਕੀਤਾ ਆਪਣਾ ਆਈਡੀਆ ਕਿ ਮੈंने ਸੋਚਿਆ ਕਿ ਆਪਾਂ ਇਹਨੂੰ ਰੋਬੋਟਿਕ ਬਣਾ ਸਕਦੇ ਹਾਂ।
ਹੂੰ ਕੀ ਬਾਤ ਹੈ, ਵੈਰੀ ਗੁੱਡ।
ਹਾਂਜੀ, ਤਾਂ ਫਿਰ ਮੈंने ਸਾਰਾ ਹਾਂਜੀ ਹਾਂਜੀ।
ਕੋਡਿੰਗ ਕੋਡਿੰਗ ਵਗੈਰਾ ਸਾਰਾ ਕਰ ਲੈਂਦੇ ਹੋ?
ਆਪ ਹੀ ਕਰੀ ਹੈ ਜੀ ਸਾਰੀ ਕੋਡਿੰਗ ਇਹਨੇ ਆਪ ਹੀ ਕਰੀ ਹੈ, ਆਪ ਹੀ ਕਰੀ
ਹੈ,
ਹਾਂਜੀ, ਆਪ ਹੀ ਕੀਤੀ ਹੈ।
ਹੈ ਜੀ ਕੋਡਿੰਗ ਸਾਰੀ ਨੇ ਜੀ।
ਹਾਂਜੀ।
Very good.
ਹਾਂਜੀ।
ਤੇ ਸਟਾਫ ਵੱਲੋਂ ਜਿਹੜੇ ਟੀਚਰ ਤੁਹਾਡੇ ਸਿੱਖੇ ਸੀ, ਉਹਨਾਂ ਨੇ ਪੂਰਾ ਗਾਈਡ ਕੀਤਾ, ਸਪੋਰਟ ਕੀਤਾ?
ਹਾਂਜੀ, ਉਹਨਾਂ ਨੇ ਮੈਨੂੰ ਸਪੋਰਟ ਕੀਤਾ ਜਿੰਨਾ ਵੀ ਉਹਨਾਂ ਦਾ ਹੋ ਸਕਿਆ ਸੀਗਾ। ਹਾਂਜੀ।
ਚਲੋ ਵੈਰੀ ਗੁੱਡ। ਤੇ ਹੁਣ ਅਗਲਾ ਕੀ ਟਾਰਗੇਟ ਹੈ?
ਅੱਗੇ ਅੱਗੇ ਤਾਂ ਵੈਸੇ ਤਾਂ ਨੈਸ਼ਨਲ ਜਾਣਾ ਸੀਗਾ, ਬਟ ਕਹਿੰਦੇ ਕਿ ਹੁਣ ਨੈਸ਼ਨਲ ਸਟੇਟ ਤੱਕ ਹੀ ਹੈ।
ਕਿਉਂ ਨੈਸ਼ਨਲ ਦੇ ਅੱਗੇ ਤੂੰ ਮਿਹਨਤ ਕਰੀ ਚੱਲ, ਨੈਸ਼ਨਲ ਦੇ ਵੀ ਤੈਨੂੰ।
ਹਾਂਜੀ ਹਾਂਜੀ, ਮੈਂ ਮਿਹਨਤ ਪੂਰੀ ਕਰ ਰੱਖਿਆ ਜੀ।
ਆ ਦੇਖੋ, ਅਸੀਂ ਆਫ ਕਰਦਾ
ਹਾਂਜੀ, ਇਹ ਅ, ਹਾਂਜੀ, ਇਹ ਔਨ।
ਤਿੰਨ ਸਾਇੰਸ ਟੀਚਰ ਨੇ ਜੀ ਉੱਥੇ, ਉਹ ਮਿਹਨਤ ਕਰਦੇ ਨੇ, ਸਾਇੰਸ ਟੀਚਰ ਤਿੰਨ ਨੇ,
ਹੈ।
ਹਾਂਜੀ।
ਹਾਂ
ਮੇਰੀ ਵਾਈਫ ਵੀ ਉਹਨਾਂ
ਇੱਕ ਇਹਨਾਂ ਦਾ
ਹਾਂਜੀ, ਤੁਹਾਡੀ ਵਾਈਫ ਵੀ। ਹਾਂਜੀ।
ਹਾਂ, ਇਹ ਇਹ ਤੁਹਾਡਾ ਹੈਗਾ ਸੰਗਰੂਰ ਦਾ ਡਿਸਟ੍ਰਿਕਟ ਦਾ,
ਮਤਲਬ ਉਹਨਾਂ ਦਾ।
ਐਂਡ, ਅ, ਇਹ ਸਰ ਸਟੇਟ ਦਾ ਹੈ, ਇਹ ਬਲੋਕ ਦਾ ਹੈ।
ਇਹ ਇਹ ਸਟੇਟ ਦਾ। ਵੈਰੀ ਗੁੱਡ, ਵੈਰੀ ਵੈਰੀ ਗੁੱਡ, ਬਹੁਤ।
ਹਾਂਜੀ, ਇਹ ਸਰ ਬਲੋਕ ਦੀ ਹੈ ਮੇਰੀ ਫੀਲਡ, ਇਹ ਸਰ ਉਹਦੀ ਹੈ ਡਿਸਟ੍ਰਿਕਟ ਦੀ ਐਂਡ ਇਹ ਸਰ ਸਾਡੀ ਸਟੇਟ ਦੀ ਹੈਗੀ।
ਹੂੰ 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 ਵੈਰੀ ਗੁੱਡ, ਵੈਰੀ ਗੁੱਡ, ਬਹੁਤ ਵਧੀਆ ਬੇਟਾ, ਸ਼ਾਬਾਸ਼।
ਫਸਟ ਸਰ, ਤਿੰਨ ਫਸਟ ਨੇ। ਹਾਂਜੀ, thank you sir.
ਆਈ ਮਿਹਨਤ ਕਰੀ ਚਲੋ, ਠੀਕ ਹੈ?
ਹਾਂਜੀ ਹਾਂਜੀ
ਤੇ ਮਿਹਨਤ ਦਾ ਹੋਰ ਕੋਈ ਆਲਟਰਨੇਟਿਵ ਨਹੀਂ ਹੈਗਾ। ਮੈਨੂੰ ਬਹੁਤ ਖੁਸ਼ੀ ਹੈ ਵੀ ਤੁਸੀਂ ਮੇਰੀ ਇੱਕ, ਮੈਂ ਤਾਂ ਇਸ ਮਕਸਦ ਦੇ ਨਾਲ ਆਹੀ ਚੀਜ਼ਾਂ ਰਿਐਲਿਟੀ ਹੋ ਜਾਣ, ਸੱਚ ਹੋ ਜਾਣ,
ਹਾਂਜੀ।
ਹਾਂਜੀ ਹਾਂ,
ਹਾਂਜੀ ਹਾਂਜੀ
ਇਸੇ ਵਾਸਤੇ ਮੈਂ ਦਿੱਤੀਆਂ ਸੀਗੀਆਂ, ਤੇ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਸਾਰੀਆਂ ਸਾਰੀਆਂ ਰੋਬੋਟਿਕ,
ਤੁਹਾਨੂੰ ਮਤਲਬ ਉਹਦਾ ਉਹ ਮਿਲ ਗਿਆ ਜੀ,
ਤੁਹਾਡੇ
ਹਾਂਜੀ
ਤੁਹਾਡਾ
ਮੈਨੂੰ ਮੈਨੂੰ
ਸਹਿਯੋਗ ਨਾਲ ਹੀ।
ਸਹਿਯੋਗ ਦਾ ਤੁਹਾਡਾ।
ਮੈਨੂੰ ਮੇਰੇ ਮਨ ਨੂੰ ਸੈਟੀਸਫੈਕਸ਼ਨ ਮਿਲ ਗਈ,
ਹਾਂ ਹਾਂਜੀ ਹਾਂਜੀ
ਹਾਂਜੀ,
ਖੁਸ਼ੀ ਮਿਲ ਗਈ ਕਿ
ਹਾਂਜੀ।
ਤੁਹਾਡੇ ਸਪੋਰਟ ਨਾਲ ਹੀ ਸਭ ਕੁਝ ਹੋ ਪਾਇਆ।
ਨਹੀਂ ਨਹੀਂ ਬੇਟਾ, ਮਿਹਨਤ ਤੁਹਾਡੀ ਹੈ। ਚਲੋ ਸਾਡਾ ਤਾਂ ਵੈਸੇ ਵੀ ਤਾਂ ਸ਼ੌਕ ਵੀ ਹੈ ਤੇ ਡਿਊਟੀ ਵੀ ਹੈ ਸਾਡੀ ਤਾਂ।
ਹਾਂਜੀ ਹਾਂਜੀ ਹਾਂਜੀ
ਚਲੋ ਵੈਰੀ ਗੁੱਡ।
ਤੁਹਾਡੀ ਮਿਹਨਤ ਨਾਲ ਹੀ ਹੋਇਆ ਜੀ। ਮੇਨ ਜੇ ਆਹ ਕਿੱਟ ਹੁੰਦੀ ਨਾ ਹੁੰਦੀ ਫਿਰ ਸਾਨੂੰ ਮਤਲਬ ਬਣਾਉਣ ਦੀ ਬਹੁਤ ਪ੍ਰੋਬਲਮ ਆਉਂਦੀ ਜੀ, ਕੋਸਟਲੀ ਜੀ।
ਹਾਂਜੀ। ਸਾਨੂੰ ਅੱਜ ਕੱਲ੍ਹ ਮਿਲਦੀ ਨਹੀਂ ਇੱਧਰ ਕਿਤੇ ਬਾਜ਼ਾਰ 'ਚ ਵਗੈਰਾ, ਤੁਹਾਡੇ ਕਰਕੇ ਇਹ ਸਭ ਆ ਮਿਲ ਪਾਇਆ ਸਰ।
ਹੂੰ
ਆ ਕਿਟ ਜਿਹੜੀ ਤੁਹਾਨੇ ਵੰਡਿਆ ਸੀ, ਉਹਦੇ ਵਿੱਚੋਂ ਸਾਰਾ ਸਮਾਨ ਉਹਦੇ ਵਿੱਚ ਲਿੱਤਾ, ਬਾਕੀ ਆ
ਇਹਦੇ ਕਰਕੇ ਗਾਹਾਂ ਇਸਨੇ।
ਹੂੰ ਹੂੰ ਇਹਨੂੰ ਇਹਨੂੰ ਤੁਸੀਂ ਹੁਣ ਹੋਰ ਸੋਚੋ ਇਹ 'ਚ ਕੀ ਕੀ ਇੰਪਰੂਵਮੈਂਟਸ ਹੋ ਸਕਦੀਆਂ ਨੇ।
ਸਟਰਕਚਰ ਤਾਂ ਸਾਨੇ ਮਤਲਬ ਬਣਾ ਲਿਆ ਸੀ ਘਰੇ। ਹਾਂਜੀ ਹਾਂਜੀ ਹਾਂਜੀ, ਸੋ ਸੋਚ ਰੱਖਿਆ।
ਮੈਂ ਹਾਂ
ਹਾਂਜੀ, ਜਿਵੇਂ ਆਪਾਂ ਨੇ ਤੁਹਾਨੂੰ ਤਾਰ ਦੱਸਤੀ, ਮ- ਮੰਨ ਲਓ ਸਰ ਜਿਵੇਂ ਕੋਈ ਵੀ ਖੇਤ ਆ ਤੇ ਵਿੱਚ ਜਿਵੇਂ ਪਸ਼ੂ ਵਗੈਰਾ ਚਰਾਉਂਦੇ ਨੇ, ਉਹਦੇ ਵਿੱਚ ਆਪਾਂ ਮੰਨ ਲਓ ਸੋਇਲ ਨੂੰ ਆਪਾਂ ਨੇ ਬੀਜ ਸਾਰਾ ਕੁਝ ਬੋ ਰੱਖਿਆ, ਆਪਾਂ ਇੱਕ ਸੈਂਸਰ, ਸੋਇਲ ਸੈਂਸਰ ਉਹ ਲਗਾ ਕੇ ਕਿੰਨਾ ਪਾਣੀ ਖੇਤਾਂ ਨੂੰ ਚਾਹੀਦਾ ਹੈ, ਕਿੰਨਾ ਨਹੀਂ ਚਾਹੀਦਾ, ਹੈ ਨਾ ਸਰ?
ਹੂੰ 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 ਹੂੰ
ਜਿਵੇਂ ਟੀ ਪਲਾਂਟ ਹੋ ਗਿਆ, ਇਹਨਾਂ ਨੂੰ ਕੀ ਹੈ, ਸਿਰਫ ਇੰਨਾ ਕੁ ਹੀ ਪਾਣੀ ਚਾਹੀਦਾ ਹੁੰਦਾ ਹੈ ਜ਼ਰੂਰਤ ਦਾ, ਤਾਂ ਉਹਦੇ ਵਿੱਚ ਆਪਾਂ ਉਹ ਲਾ ਸਕਦੇ ਕਿ ਉਹਨੂੰ ਕਿੰਨਾ ਪਾਣੀ ਚਾਹੀਦਾ, ਉਹ ਆਟੋਮੈਟਿਕ ਜਾਊਗਾ ਸਰ, ਠੀਕ ਹੈ।
ਹੂੰ
ਤੇ ਇਹਦੇ ਵਿੱਚ ਆਪਾਂ ਹੋਰ ਸਰ ਜਿਵੇਂ ਤੁਹਾਨੂੰ ਤਾਰ ਦੱਸੀਆਂ, ਤੇ ਆਪਾਂ ਇਹਦੇ ਵਿੱਚ ਕੀ ਹੈ, I card ਲਗਾ, ਜਿਵੇਂ ਆਪਾਂ ਅੱਜ ਕੱਲ੍ਹ ਹੁੰਦਾ ਕਿ ਅ, ਉਹਦੇ ਵਿੱਚ ਫਾਰਮਰ ਦੀ ਪਰਮਿਸ਼ਨ ਨਾਲ ਕੋਈ ਵੀ ਆਇਆ, ਮਤਲਬ ਫਾਰਮਰ ਦੀ ਪਰਮਿਸ਼ਨ ਨਾਲ ਅ, ਕੋਈ ਐਕਸਟਰਾ ਆਉਂਦਾ ਹੈ, ਉਹਦੀ ਪਰਮਿਸ਼ਨ ਨਾਲ ਹੀ ਆ ਸਕਦਾ ਅੰਦਰ।
ਚਲੋ ਤੁਸੀਂ ਤੁਸੀਂ ਹੁਣ ਇਹਨੂੰ ਹੋਰ ਇਹਦੇ ਵਿੱਚ ਕੀ ਕੀ ਇੰਪਰੂਵਮੈਂਟਸ ਹੋ ਸਕਦੀਆਂ ਨੇ, ਹੋਰ ਇਹਨੂੰ ਅਪਗ੍ਰੇਡ ਕਰਨ ਦਾ ਸੋਚੋ, ਇਹ ਜਾਂ ਹੋਰ ਐਨੀ ਅਦਰ ਆਈਡੀਆ, ਹੋਰ ਵੀ ਕੋਈ ਆਈਡੀਆ ਹੈਗਾ।
ਹਾਂਜੀ ਹਾਂਜੀ ਸਰ। ਹਾਂਜੀ ਹਾਂਜੀ
ਉਹ ਤੋਂ ਬਾਅਦ ਤੁਸੀਂ ਮੈਂ ਤੁਹਾਨੂੰ ਜਿਹੜਾ ਸਾਡਾ ਸਕਿੱਲ ਡਿਵੈਲਪਮੈਂਟ ਡਿਪਾਰਟਮੈਂਟ ਹੈ, ਪਲੱਸ ਜਿਹੜਾ ਸਟਾਰਟਅਪ ਪੰਜਾਬ ਮਿਸ਼ਨ ਸੀਐਮ ਸਾਹਿਬ ਨੇ ਸ਼ੁਰੂ ਕੀਤਾ ਹੋਇਆ, ਮਾਨ ਸਾਹਿਬ ਨੇ, ਉਹਦੇ 'ਚ ਮੈਂ ਤੁਹਾਨੂੰ ਇੰਟਰੋਡਿਊਸ ਕਰਾਉਂਗਾ ਸਾਡੇ ਆਫੀਸਰਸ ਨੂੰ ਵੀ, ਔਰ ਇਹਨੂੰ ਤੁਸੀਂ ਹੋਰ ਕਮਰਸ਼ੀਅਲ ਲੈਵਲ ਦੇ ਉੱਪਰ ਕਿਵੇਂ ਅਪਸਕੇਲ ਕੀਤਾ ਜਾ ਸਕਦਾ ਹੈ।
ਹਾਂਜੀ ਹਾਂਜੀ। ਠੀਕ ਹੈ ਸਰ।
ਇਹ ਤਾਂ ਤੁਸੀਂ ਇੱਕ ਪ੍ਰੋਟੋਟਾਈਪ ਬਣਾ ਲਿਆ, ਆਈਡੀਆ ਬਹੁਤ ਵਧੀਆ, ਪ੍ਰੋਟੋਟਾਈਪ ਬਹੁਤ ਵਧੀਆ ਬਣ ਗਿਆ, ਹੋਰ ਇਹਨੂੰ ਇੰਪਰੂਵ ਕਿਵੇਂ ਕੀਤਾ ਜਾ ਸਕਦਾ, ਇੰਪਰੋਵਾਈਜ਼ ਕਿਵੇਂ ਕੀਤਾ ਜਾ ਸਕਦਾ ਹੈ ਇਹਨੂੰ ਕਮਰਸ਼ੀਅਲ ਪ੍ਰੋਡਕਟ ਬਣਾਉਣ ਦੇ ਲਈ, ਠੀਕ ਹੈ
ਠੀਕ ਹੈ ਜੀ।
ਠੀਕ ਹੈ ਸਰ।
ਨਾ? ਤੁਸੀਂ ਇਹਦੇ ਹੋਰ ਹੋਮਵਰਕ ਕਰੋ, ਹੋਰ ਕੰਮ ਕਰੋ, ਠੀਕ ਹੈ ਨਾ?
ਠੀਕ ਹੈ।
ਉਹ ਜਿਹੜੇ ਐਕਸਪਰਟਸ ਹੈਗੇ ਤੁਹਾਨੂੰ ਮੈਂ ਉਹਨਾਂ ਨਾਲ ਵੀ ਮਿਲਾਉਂਗਾ, ਉਹ ਫਿਰ ਤੁਹਾਨੂੰ ਪੂਰਾ ਸਪੋਰਟ ਸਿਸਟਮ ਹੈ ਜਿਹੜਾ ਉਹ ਤੁਹਾਨੂੰ ਮੇਰੇ ਵੱਲੋਂ ਵੀ ਤੇ ਸਰਕਾਰ ਵੱਲੋਂ ਵੀ ਪੂਰਾ ਦੇਵਾਂਗੇ, ਠੀਕ ਹੈ ਜੀ?
ਠੀਕ ਹੈ sir, thank you sir, thank you.
ਚਲੋ ਬਹੁਤ ਵਧੀਆ, ਸ਼ਾਬਾਸ਼ ਬੇਟਾ, ਸ਼ਾਬਾਸ਼। ਸੋ ਬਹੁਤ ਬਹੁਤ ਮੁਬਾਰਕਾਂ ਭਾਈ ਸਾਹਿਬ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਹਾਂਜੀ, thank you sir.
ਹੈ ਬਹੁਤ ਕਾਬਿਲ ਹੈ ਬੇਟਾ ਤੇ ਬਹੁਤ ਅੱਛਾ ਲਿਆ।
ਤੁਹਾਡੇ ਵਾਸਤੇ ਵੀ ਸਰ ਬਣਦੀ ਹੈ ਇੱਕ। ਹਾਂਜੀ
thank you, thank you ਬੇਟਾ, thank you.
ਇੱਧਰ ਦਿਓ ਸਾਰਿਆਂ ਨੂੰ।
ਇੱਧਰ ਵੀ ਦਿਓ ਨਾ
ਸਾਰਿਆਂ ਨੂੰ।
ਅੱਛਾ ਦੇ ਦੇਣਾ।
ਹਾਂਜੀ।
ਮਮੋ ਆਪਾਂ ਨੂੰ ਵੀ ਤਾਂ ਖਵਾ।
ਹਾਂਜੀ।
ਭੈਣ ਜੀ ਬਹੁਤ ਬਹੁਤ ਮੁਬਾਰਕਾਂ ਜੀ।
ਅੱਜ ਤੁਹਾਨੂੰ ਪਹਿਲਾਂ ਹੀ
Hello
ਵਧੀਆ।
ਤੁਹਾਡੀ ਵਜ੍ਹਾ ਨਾਲ ਤੇ ਇਹ ਹੋਇਆ ਜੀ।
ਨਹੀਂ ਨਹੀਂ ਭੈਣ ਜੀ, ਚਲੋ ਇਹ ਤਾਂ ਸਾਡੀ ਤਾਂ ਡਿਊਟੀ ਹੈ, ਇਹ ਤਾਂ ਬੱਚੇ ਦੀ ਮਿਹਨਤ ਕਰਨ ਦੇ ਉੱਪਰ ਡਿਪੈਂਡ ਕਰਦਾ ਹੁੰਦਾ।
ਲੈ।
hello
ਚਲੋ ਬਹੁਤ ਬਹੁਤ ਮੁਬਾਰਕਾਂ ਜੀ ਸਾਰਿਆਂ ਨੂੰ, thank you, thank you, ਬਹੁਤ ਬਹੁਤ ਮੁਬਾਰਕਾਂ।
thank you sir.